ਆ ਲਓ ਫੜੋ ਚਾਹ।
ਮੈਂ ਨਹੀਂ ਪੀਣੀ ਚਾਹ ਚੂ, ਲੈ ਜਾ ਇਹਨੂੰ।
ਚਾਹ ਪੀਓ ਤੇ ਮੈਂ ਤੁਹਾਡੇ ਵਾਸਤੇ ਨਾ ਪਰੌਂਠੀ ਬਣਾ ਕੇ ਲਿਆਂਦੀ ਆ।
ਮੈਂ ਚਾਹ ਨਹੀਂ ਪੀਣੀ, ਤੂੰ ਪਰੌਂਠੀ ਦੀ ਗੱਲ ਕਰਨੀ ਆ। ਚਾਹ ਚੁੱਕ ਤੇ ਤੁਰਦੀ ਹੋ।
ਕੀ ਗੱਲ, ਤੁਸੀਂ ਇੱਕ ਗੱਲ ਤੁਸੀਂ ਫੜ ਹੀ ਲੈਂਦੇ ਜੇ, ਜਿੱਦ ਹੀ ਕਰਨ ਲੱਗ ਜਾਂਦੇ ਜੇ। ਇੰਨੀ ਜਿੱਦ ਨਾ ਚੰਗੀ ਨਹੀਂ ਹੁੰਦੀ, ਜਿਹਦੇ ਹੀ ਪੈ ਜਾਂਦੇ ਜੇ ਤੁਸੀਂ ਤੇ। ਕੀ ਗੱਲ ਹੋਈ, ਰੋਟੀ ਕਿਉਂ ਨਹੀਂ ਖਾਣੀ?
ਤੈਨੂੰ ਨਹੀਂ ਪਤਾ ਕਿਉਂ ਨਹੀਂ ਖਾਣੀ? ਆ ਨਾਲੇ ਨਾ ਆ ਚਾਹ ਪਾਣੀ ਪੁੱਛ ਕੇ ਨਾ ਆ ਫਾਲਤੂ ਦੇ ਕੰਮ ਆਇਆ ਨਾ ਕਰ, ਜਿਹੜਾ ਤੈਨੂੰ ਕੰਮ ਕਿਹਾ ਉਹ ਕਰ।
ਉਹ ਮੈਨੂੰ ਤਾਂ ਲੱਗਦਾ ਤੁਹਾਡਾ ਨਾ ਦਿਮਾਗ ਖਰਾਬ ਹੋ ਗਿਆ, ਹਿੱਲ ਗਏ ਜੇ ਤੁਸੀਂ, ਇੱਕੋ ਹੀ ਗੱਲ ਫੜੀ ਹੋਈ ਤੁਸੀਂ। ਇੰਨੀ ਜਲਦੀ ਨਹੀਂ ਕੰਮ ਹੁੰਦੇ ਹੈਗੇ।
ਆਹੋ, ਹੋ ਗਿਆ ਮੇਰਾ ਦਿਮਾਗ ਖਰਾਬ, ਪਾਗਲ ਆ ਨਾ ਮੈਂ। ਨਾਲੇ ਇੰਨੀ ਜਲਦੀ ਕਾਹਦੀ? ਦਸ ਪੰਦਰਾਂ ਦਿਨ ਹੋ ਗਏ ਤੈਨੂੰ ਕਹੇ ਨੂੰ, ਤੈਨੂੰ ਨਹੀਂ ਪਤਾ ਮੇਰਾ ਫੋਨ ਖਰਾਬ ਆ? ਤੇਰੇ ਕੰਨ ਤੇ ਜੂੰ ਹੀ ਨਹੀਂ ਸਿਰਕਦੀ।
ਇਹਦੇ 'ਚ ਰੋਟੀ ਪਾਣੀ ਛੱਡਣ ਦੀ ਕਿਹੜੀ ਗੱਲ ਆ? ਫੋਨ ਨਵਾਂ ਲੈ ਲਓ, ਐਵੇਂ ਮੇਰੇ ਨਾਲ ਲੜਾਈ ਪਾਈ ਹੋਈ ਜੋ।
ਐਡੀ ਨਾ ਚਾਤਰ ਨਾ ਬਣ, ਫੋਨ ਨਵੇਂ ਲੈਣ ਵਾਸਤੇ ਨਾ ਪੈਸੇ ਚਾਹੀਦੇ ਆ, ਜਿਹੜੇ ਤੂੰ ਮੈਨੂੰ ਲੈ ਕੇ ਦਿੰਦੀ ਨਹੀਂ ਪਈ। ਕਿੰਨੇ ਦਿਨ ਹੋ ਗਏ ਤੈਨੂੰ ਮੈਂ ਕਹੇ ਨੂੰ, ਲਿਆ ਕੇ ਦਿੱਤੇ ਹੀ? ਇੱਕ ਵਾਰ ਵੀ ਹਾਮੀ ਭਰੀ ਊ, ਮੈਂ ਲਿਆ ਦਿੰਨੀ ਆ? ਭਰੀ ਹਾਮੀ ਦੱਸ ਮੈਨੂੰ? ਇੱਕੋ ਹੀ ਗੱਲ, ਰੋਟੀ ਪਾਣੀ ਖਾ ਲਓ, ਰੋਟੀ ਪਾਣੀ ਖਾ ਲਓ। ਟੁੱਟਾ ਫੋਨ ਚਲਾਉਣਾ ਮੈਂ, ਪਰ ਤੈਨੂੰ ਨਹੀਂ ਸਮਝ ਲੱਗਣੀ। ਇੰਨੀ ਬੇਇੱਜ਼ਤੀ ਹੁੰਦੀ ਮੇਰੀ ਯਾਰਾਂ ਦੋਸਤਾਂ ਵਿੱਚ, ਪਰ ਤੇਰੀ ਸਮਝ ਤੋਂ ਬਾਹਰ ਹੈਗਾ।
ਯਾਰ ਕੀ ਹੋ ਗਿਆ ਤੁਹਾਨੂੰ? ਆ ਛੇ ਮਹੀਨੇ ਤੇ ਹੋਏ ਤੁਹਾਨੂੰ ਬੁਲਟ ਲਿਆ ਕੇ ਦਿੱਤਾ ਏ।
ਫਿਰ ਕੀ ਐ ਲੈ ਤਾ ਤੇ ਕੱਲੀ ਕੱਲੀ ਤੂੰ ਉਹਨਾਂ ਦੀ ਧੀ ਆ, ਤੇ ਧੀਆਂ ਨੂੰ ਤੇ ਸਾਰੇ ਦਿੰਦੇ ਹੀ ਆ। ਨਾਲੇ ਮੈਂ ਇੱਥੇ ਇਕੱਲੇ ਨੇ ਘੁੰਮਣਾ, ਤੂੰ ਨਹੀਂ ਉੱਤੇ ਬਹਿ ਕੇ ਘੁੰਮਣਾ। ਬੁਲਟ ਹੀ ਮੰਗਿਆ ਸੀ, ਕਾਰ ਤੇ ਨਹੀਂ ਮੰਗ ਲਈ। ਬੁਲਟ ਵੀ ਤੁਸੀਂ ਪੁਰਾਣਾ ਹੀ ਲੈ ਕੇ ਦਿੱਤਾ ਮੈਨੂੰ।
ਪੁਰਾਣਾ? ਆਪ ਹੀ ਤੇ ਤੁਸੀਂ ਗਏ ਜੇ ਪਸੰਦ ਕਰਨ, ਨਾਲੇ ਤੁਸੀਂ ਕਹਿੰਦੇ ਮੈਂ ਪੁਰਾਣਾ ਲੈਣਾ, ਜਿੰਨੇ ਪੈਸੇ ਕਿਹਾ ਉਹਨਾਂ ਨੇ ਦੇ ਤੇ, ਉਦੋਂ ਹੀ ਨਵਾਂ ਲੈ ਲੈਂਦੇ।
ਉਹ ਚੱਲ ਛੱਡ ਇਹਨਾਂ ਗੱਲਾਂ ਨੂੰ, ਹੁਣ ਤੂੰ ਮੈਨੂੰ ਇਹ ਦੱਸ, ਤੂੰ ਮੈਨੂੰ ਪੈਸੇ ਕਦੋਂ ਲੈ ਕੇ ਦੇਣੇ ਆ? ਤੇ ਜੇ ਪੈਸੇ ਲੈ ਕੇ ਦੇਣੇ ਤੇ ਤਾਂ ਹੀ ਮੈਨੂੰ ਰੋਟੀ ਪਾਣੀ ਪੁੱਛੀ, ਨਹੀਂ ਤੇ ਮੇਰੇ ਅੱਗੇ ਪਿੱਛੇ ਤੁਰੀ ਫਿਰੀ ਨਾ ਰੋਟੀ ਪਾਣੀ ਲੈ ਕੇ।
ਤੁਸੀਂ ਕਿੱਦਾਂ ਦੀ ਗੱਲਾਂ ਕਰਨ ਦੇ ਜੇ? ਮੈਂ ਕਿੱਥੋਂ ਇੰਨੀ ਜਲਦੀ ਪੈਸੇ ਲਿਆਦਾ? ਪੈਸੇ ਕੋਈ ਪੂੜੀਆਂ 'ਚ ਬੰਨੇ ਹੋਏ ਨੇ?
ਚੱਲ ਠੀਕ ਆ, ਕੰਨ ਖੋਲ ਕੇ ਮੇਰੀ ਗੱਲ ਸੁਣ ਲਾ, ਮੈਨੂੰ ਬੁਲਾਈ ਕਵਾਈ ਨਾ। ਜਿੱਦਣ ਪੈਸੇ ਲੈਂਗੀ ਨਾ, ਮੈਨੂੰ ਉਦਣ ਹੀ ਬੁਲਾਈ ਕਵਾਈ। ਚੱਲ ਜਾ ਆਪਣਾ ਕੰਮ ਕਰ।
ਚਲ ਠੀਕ ਹੈ, ਮੈਂ ਭਾਜੀ ਨਾਲ ਨਹੀਂ ਗੱਲ ਕਰਦੀ, ਮੈਂ ਨਾ ਭਾਬੀ ਨਾਲ ਗੱਲ ਕਰਦੀ ਆ, ਮੰਗਾ ਦਿੰਦੀ ਆ ਦਸ ਬਾਰਾਂ ਹਜ਼ਾਰ ਰੁਪਇਆ। ਠੀਕ ਆ।
ਦਸ ਬਾਰਾਂ ਹਜ਼ਾਰ?
ਕਿਉਂ, ਹੁਣ ਕੀ ਹੋਇਆ?
ਇੰਨੇ 'ਚ ਨਹੀਂ ਫੋਨ ਆਉਣਾ ਮੈਨੂੰ ਮੈਨੂੰ ਡੇਢ ਦੋ ਲੱਖ ਰੁਪਇਆ ਚਾਹੀਦਾ ਵਾ। ਆਈਫੋਨ ਲੈਣਾ ਮੈਂ ਪੰਦਰਾਂ ਪ੍ਰੋ ਮੈਕਸ।
ਡੇਢ ਦੋ ਲੱਖ ਰੁਪਇਆ? ਉਹ ਕੀ ਕਰਨਾ ਤੁਸੀਂ?
ਮੈਂ ਐਪਲ ਦਾ ਫੋਨ ਲੈਣਾ, ਆਈਫੋਨ ਪੰਦਰਾਂ ਪ੍ਰੋ ਮੈਕਸ।
ਇੰਨੇ ਮਹਿੰਗੇ ਫੋਨ ਰੱਖਣ ਦੇ ਸ਼ੌਕੀਨ ਹੈਗੇ ਜੇ ਨਾ, ਤੇ ਆਪਣੇ ਸਿਰ ਤੇ ਪੂਰਾ ਕਰੀ ਜਾਂਦਾ, ਇਹਦੇ ਸਿਰ ਤੇ ਨਹੀਂ ਪੂਰਾ ਕਰੀ ਜਾਂਦਾ।
ਐਡੀ ਕੋਈ ਗੱਲ ਨਹੀਂ, ਕੱਲੇ ਤੁਸੀਂ ਦੋਵੇਂ ਤੇ ਭੈਣ ਭਰਾ ਹੈਗੇ ਜੇ, ਤੇਰਾ ਕਿਹੜਾ ਹੋਰ ਕੋਈ ਭੈਣ ਜਾਂ ਭਰਾ ਹੈਗੇ ਆ? ਉਹ ਵੀ ਤੇ ਖਾਣ ਹੀ ਦਿਆ ਨਾ ਡੈਡੀ ਦੇ। ਤੇ ਜੇ ਤੂੰ ਡੇਢ ਦੋ ਲੱਖ ਰੁਪਇਆ ਲੈਂਗੀ ਤੇ ਤੇ ਉਹ ਚ ਕੀ ਹੋਏ ਨਾ? ਉਹ ਖਾ ਲੈਣ ਸਭ ਕੁਛ ਹਨਾ। ਜੇ ਤੈਨੂੰ ਮੈਂ ਡੇਢ ਦੋ ਲੱਖ ਰੁਪਇਆ ਕਹਿ ਹੀ ਦਿੱਤਾ ਲਿਆਉਣ ਨੂੰ, ਤੇ ਤੈਨੂੰ ਨਾਲ ਹੀ ਮੌਤ ਵਿਖਾਈ ਦੇਣ ਲੱਗ ਪਈ ਆ।
ਹੈਲੋ।
ਹੈਲੋ।
ਹਾਂ ਭਾਬੀ, ਕੀ ਹਾਲ ਹੈ?
ਠੀਕ ਹੈ, ਤੂੰ ਸੁਣਾ।
ਠੀਕ ਹੈ।
ਹੋਰ?
ਭਾਜੀ ਦਾ ਸੁਣਾਓ?
ਘਰ ਠੀਕ ਹੈ, ਤੂੰ ਸੁਣਾ ਇੱਧਰੋਂ ਸਾਰੇ ਪਰਿਵਾਰ ਦਾ।
ਠੀਕ ਠਾਕ ਹੈ।
ਹਮ, ਹੋਰ ਕੀ ਕਰੀ ਜਾਂਦੀ?
ਕੁਛ ਨਹੀਂ, ਰਸੋਈ 'ਚ ਕੰਮ ਕਰਨੀ ਹਾਂ।
ਕੀ ਹੋਇਆ, ਬੜੀ ਦੱਬੀ ਦੱਬੀ ਜਿਹੀ ਆਵਾਜ਼ ਹੈ ਤੇਰੀ ਅੱਜ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਤੇ ਨਹੀਂ ਹੈਗੀ ਭਾਬੀ।
ਤੂੰ ਮੈਨੂੰ ਦੱਸ, ਮੈਨੂੰ ਇਹਨੂੰ ਪਤਾ ਵਾ ਤੂੰ ਇੰਨੀ ਪਰੇਸ਼ਾਨ ਕਦੀ ਨਹੀਂ ਹੁੰਦੀ, ਹਮੇਸ਼ਾ ਹੀ ਤੂੰ ਗੱਲ ਕਰਦੀ ਹੱਸਦੀ ਹੱਸਦੀ, ਅੱਜ ਤੂੰ ਬਿਲਕੁਲ ਦੱਬ ਦੱਬ ਕੇ ਆਵਾਜ਼ ਗੱਲ ਕਰਨ ਦੀ ਆ।
ਨਹੀਂ ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੂੰ ਦੱਸ ਤੇ ਸਹੀ ਮੈਨੂੰ, ਗੱਲ ਤੇ ਕਰਕੇ ਦੇਖ ਇੱਕ ਵਾਰੀ।
ਉਹ ਨਾ ਭਾਬੀ, ਦਰਅਸਲ ਨਾ ਇਹਨਾਂ ਦਾ ਨਾ ਫੋਨ ਖਰਾਬ ਹੋ ਗਿਆ, ਇਸ ਕਰਕੇ ਨਾ।
ਕਿੰਨਾ? ਅੱਛਾ, ਰਾਜੇ ਦਾ?
ਹਾਂ, ਇਹਨਾਂ ਦਾ। ਹਾਂਜੀ ਹਾਂਜੀ।
ਹਾਂ, ਤੇ ਫਿਰ ਕੀ ਹੋਇਆ? ਇਹਦੇ ਵਿੱਚ ਤੈਨੂੰ ਕੀ ਟੈਨਸ਼ਨ ਲੈਣ ਦੀ ਲੋੜ ਹੈ? ਉਹ ਤਾਂ ਠੀਕ ਹੋ ਜਾਂਦਾ ਹੈ।
ਇਹਨਾਂ ਨੇ ਨਾ ਫੋਨ ਨਵਾਂ ਲਿਆਉਣਾ।
ਅੱਛਾ।
ਹਾਂ, ਤੇ ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ।
ਕੋਈ ਗੱਲ ਨੀ। ਅੱਛਾ, ਤੇ ਫਿਰ ਕੀ ਹੋਇਆ, ਪੈਸੇ ਚਾਹੀਦੇ ਆ ਤੇ ਤੂੰ ਕਿਉਂ ਟੈਨਸ਼ਨ ਲੈਨੀ ਆ? ਮੈਂ ਤੇਰੇ ਵੀਰ ਨਾਲ ਅੱਜ ਹੀ ਗੱਲ ਕਰ ਲੈਨੀ ਆ।
ਭਾਬੀ, ਵੀਰ ਜੀ ਨਾਲ ਗੱਲ ਨਾ ਕਰਿਓ ਤੁਸੀਂ ਕੋਈ ਵੀ।
ਪਾਗਲ, ਵੀਰ ਨਾਲ ਨਾ ਗੱਲ ਕਰੂੰਗੀ ਤੇ ਤੈਨੂੰ ਪੈਸੇ ਕਿੱਥੋਂ ਦਊਂਗੀ?
ਨਹੀਂ ਨਹੀਂ, ਤੁਸੀਂ ਵੀਰ ਜੀ ਨਾਲ ਗੱਲ ਨਾ ਕਰਿਓ।
ਹੁਣ ਕੋਈ ਨੀ, ਤੂੰ ਦੱਸ ਮੈਨੂੰ ਕਿੰਨੇ ਕੁ ਪੈਸੇ ਚਾਹੀਦੇ, ਮੈਂ ਦੇਖਦੀ ਆ ਥੋੜੇ ਬਹੁਤ ਮੈਂ ਆਪਣੇ ਪ੍ਰਯਾਸ ਕਰ।
ਇਹੀ ਭਾਬੀ, ਦਰਅਸਲ ਨਾ ਦੋ ਲੱਖ ਰੁਪਇਆ ਚਾਹੀਦਾ ਜੀ।
ਦੋ ਲੱਖ?
ਹਾਂਜੀ।
ਅੱਛਾ, ਮੈਂ ਭਾਵੇਂ ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੇ ਜ਼ਿਆਦਾ ਨਹੀਂ ਹੋਣ ਡਿਆ?
ਕੀ ਦੱਸਾਂ ਭਾਬੀ, ਆਹ ਹੁਣੇ ਤਾਂ ਜੇ ਬੁਲਟ ਲੈ ਕੇ ਆਏ ਨੇ, ਤੁਹਾਨੂੰ ਪਤਾ ਹੀ ਆ ਬੁਲਟ ਲਿੱਤਾ ਥੋੜ੍ਹੀ ਦੇਰ ਹੋਈ, ਤੁਸੀਂ ਪੈਸੇ ਦਿੱਤੇ ਸੀ, ਤੇ ਹੁਣ ਫੇਰ ਘਰ ਲੜਾਈ ਪਾ ਕੇ ਬੈਠੇ ਹੋਏ ਜੇ। ਦਰਅਸਲ ਨਾ ਲੱਗਦਾ ਲਾਲਚ 'ਚ ਆ ਗਏ ਨੇ।
ਉਹ ਤੇ ਗੱਲ ਸਹੀ ਹੈ, ਤੂੰ ਏਦਾਂ ਟੈਨਸ਼ਨਾਂ ਜਾਂ ਪਰੇਸ਼ਾਨੀਆਂ 'ਚ ਰਹੇਂਗੀ ਏਦਾਂ ਥੋੜਾ ਨਾ, ਤੂੰ ਸਿੱਧੀ ਡਾਇਰੈਕਟ ਆਪਣੇ ਵੀਰ ਨਾਲ ਗੱਲ ਕਰਨਾ।
ਭਾਬੀ, ਇਹਨਾਂ ਦੀ ਨਾ ਡਿਮਾਂਡਾਂ ਵਧੀ ਜਾਂਦੀਆਂ, ਮੈਂ ਤੁਹਾਡੇ ਨਾਲ ਗੱਲ ਨਹੀਂ ਕਰਦੀ। ਹੁਣ ਤੇ ਮੋਬਾਈਲ ਮੰਗਦੇ ਪਏ ਜੇ, ਕਹਿੰਦੇ ਮੈਂ ਪ੍ਰੋ ਮੈਕਸ ਲੈਣਾ ਐਪਲ ਦਾ।
ਦੇਖ
ਪਹਿਲਾਂ ਤੁਸੀਂ ਦੂਜਾ ਲਿਆ ਕੇ ਦਿੱਤਾ ਸੀ ਨਾ, ਹੁਣ ਪ੍ਰੋ ਮੈਕਸ ਲੈਣਾ।
ਹੂੰ ਹੂੰ ਚੱਲ ਤੂੰ ਦਿਮਾਗ ਤੇ ਕੋਈ ਟੈਨਸ਼ਨ ਨਹੀਂ ਰੱਖਣੀ, ਤੇਰੇ ਵੀਰ ਜੀ ਆਂਦੇ ਮੈਂ ਗੱਲ ਕਰਦੀ ਆ, ਉਹ ਆਪਣੇ ਤਰੀਕੇ ਨਾਲ ਇਹਨੂੰ ਆਪੇ ਸਮਝਾਉਣਗੇ, ਪੈਸੇ ਦੇਣ ਭਾਵੇਂ ਚਾਹੇ ਇਹਨੂੰ ਸਮਝਾਉਣ, ਤੂੰ ਤੂੰ ਨਹੀਂ ਕੋਈ ਟੈਨਸ਼ਨ ਲੈਣੀ।
ਪਾਗਲਾਂ ਵਰਗੂ ਕੱਲੀ ਟੈਨਸ਼ਨ ਲਈ ਜਾਨੀ, ਦੱਸ ਤੇ ਸਹੀ।
ਠੀਕ ਹੈ ਭਾਬੀ। ਠੀਕ ਹੈ, ਮੈਨੂੰ ਤੇ ਬੜੀ ਟੈਨਸ਼ਨ ਹੁੰਦੀ ਆ, ਕੋਈ ਗੱਲ ਨਾ ਵੱਧ ਜੇ।
ਹੂੰ ਕੋਈ ਨੀ ਆਂਦੇ ਤੇਰਾ ਵੀਰ। ਕੋਈ ਗੱਲ ਨਹੀਂ ਵੱਧਦੀ, ਉਹਨੇ ਆਪਣੇ ਤਰੀਕੇ ਨਾਲ ਆਪੇ ਸਾਰਾ ਕੁਝ ਕਰ ਦੇਣਾ ਹੈ।
ਠੀਕ ਹੈ ਭਾਬੀ।
ਪਾਗਲ ਬੈਠੀ ਚੁੱਪ ਕਰਕੇ ਉੱਥੇ ਟੈਨਸ਼ਨ ਨਾ ਲੈਣ ਦੀ। ਚਲ ਕੋਈ ਨੀ,
ਚਲੋ ਠੀਕ ਹੈ, ਮੈਨੂੰ ਲੱਗਦਾ ਆਵਾਜ਼ ਮਾਰਦੇ ਪਏ ਨੇ।
ਹੁਣੇ ਭੇਜਦੀ ਇਹਨਾਂ ਨੂੰ।
ਠੀਕ ਹੈ।
ਓਕੇ।
ਜਾ ਵੇਖ ਯਾਰ ਕੌਣ ਆਇਆ ਵਾ। ਜਾ ਯਾਰ ਵੇਖ, ਜਾਂਦੀ ਕਿਉਂ ਨਹੀਂ ਪਈ?
ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮੈਮ। ਹੋਰ ਠੀਕ ਵਧੀਆ।
ਕਿੱਦਾਂ ਤੁਸੀਂ? ਅਚਾਨਕ ਹੀ ਆ ਗਏ।
ਉਹ ਮੈਂ ਕੰਮ ਆਇਆ ਥੋੜਾ ਇੱਧਰ ਤੇ ਮੈਂ ਕਿਹਾ ਚੱਲ ਮਿਲ ਜਾਵਾਂ ਤੁਹਾਨੂੰ।
ਆਓ ਬੈਠੋ, ਪਾਣੀ ਪੀਣਾ? ਪਾਣੀ ਲਿਆਵਾਂ?
ਹਾਂ, ਪਾਣੀ ਤਾਂ ਆਇਆ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹੋਰ ਕੀ ਹਾਲ ਚਾਲ ਜੀ? ਹਾਂਜੀ, ਤੁਸੀਂ ਸੁਣਾਓ ਕਿੱਦਾਂ?
ਵਧੀਆ ਵਧੀਆ।
ਅੱਜ ਅਚਾਨਕ ਇੱਧਰ ਆ ਗਏ?
ਉਹ ਮੈਂ ਕੰਮ ਆਇਆ ਥੋੜਾ ਜਿਹਾ ਤੇ ਮੈਂ ਕਿਹਾ ਚੱਲ ਤੁਹਾਨੂੰ ਮਿਲ ਜਾਂਦੇ ਆ। ਹੋਰ ਗਿਆ ਨਹੀਂ ਅੱਜ ਕੰਮ ਤੇ?
ਅੱਜ ਜਾਣਾ ਸੀ, ਥੋੜਾ ਜਿਹਾ ਮੂਡ ਜਿਹਾ ਨਾ ਖਰਾਬ ਸੀ, ਇਸ ਕਰਕੇ ਜਾ ਨਹੀਂ ਹੋਇਆ।
ਕਿਉਂ, ਕੀ ਹੋ ਗਿਆ?
ਕੀ ਦੱਸਾਂ ਹੁਣ ਤੁਹਾਨੂੰ ਭਾਜੀ, ਫੋਨ ਮੇਰਾ ਨਾ ਬਿਲਕੁਲ ਕੰਮ ਨਹੀਂ ਕਰਦਾ, ਟੁੱਟਾ ਪਿਆ, ਬਿਲਕੁਲ ਟੁੱਟਾ ਪਿਆ। ਨਵੇਂ ਫੋਨ ਲੈਣ ਦੀ ਸੋਚਣ ਡਿਆ, ਸਮਝ ਨਹੀਂ ਲੱਗਦੀ ਕਿਹੜਾ ਲਵਾਂ। ਇੱਕੋ ਤੇ ਅੱਖ ਹੈਗੀ ਪੰਦਰਾਂ ਪ੍ਰੋ ਮੈਕਸ ਤੇ, ਥੋੜਾ ਜਿਹਾ ਨਾ ਹੱਥ ਨਹੀਂ ਪੈਣ ਦਿਆ ਸੀ।
ਚੱਲ ਵਧੀਆ ਗੱਲ ਆ, ਲੈ ਲਾ, ਕੋਈ ਗੱਲ ਨਹੀਂ। ਅੱਜ ਕੱਲ੍ਹ ਤੇ ਕਿਸ਼ਤਾਂ ਤੇ ਮਿਲ ਜਾਂਦੇ ਬੜੇ ਵਧੀਆ। ਥੋੜੇ ਪੈਸੇ ਦੇਈਏ ਤੇ ਬਾਕੀ ਕਿਸ਼ਤਾਂ ਹੋ ਜਾਂਦੀਆਂ।
ਤੁਹਾਨੂੰ ਪਤਾ ਭਾਜੀ, ਮੈਂ ਕਿਸ਼ਤਾਂ ਤੇ ਅੱਜ ਤੱਕ ਨਹੀਂ ਲਿੱਤਾ। ਹੁਣ ਮੈਂ ਹੁਣ ਵੀ ਨਹੀਂ ਕਿਸ਼ਤਾਂ ਤੇ ਲੈਣਾ, ਤੇ ਲੈਣਾ ਵੀ ਮੈਂ ਪੰਦਰਾਂ ਪ੍ਰੋ ਮੈਕਸ ਹੀ ਐਰਕੀ। ਸਾਰੇ ਮੇਰੇ ਯਾਰਾਂ ਦੋਸਤਾਂ ਕੋਲ ਹੀ ਆ, ਮੈਂ ਮੇਰੇ ਕੋਲ ਹੀ ਆ ਟੁੱਟਾ ਜਿਹਾ ਫੋਨ ਆ।
ਉੱਦਾਂ ਇਹ ਗੱਲ ਆ ਤੇ ਕਿਸ਼ਤਾਂ 'ਚ ਹੀ ਨਾ ਸੌਖੀ ਬਣ ਜਾਂਦੀ ਹੈ। ਇਕੱਠੀ ਰਕਮ ਨਾ ਹੋਵੇ ਤੇ ਨਾ ਬੰਦਾ ਦਵੇ। ਕਿਸ਼ਤਾਂ ਥੋੜੇ ਬਹੁਤੇ ਪੈਸੇ ਦੋ ਤੇ ਚੀਜ਼ ਲੈ ਆਓ।
ਨਹੀਂ ਭਾਜੀ, ਮੈਂ ਕਿਸ਼ਤਾਂ ਤੇ ਨਹੀਂ ਲੈਣਾ, ਮੈਂ ਲੈਣਾ ਤੇ ਕੈਸ਼ ਹੀ ਲੈਣਾ।
ਲਓ ਭਾਜੀ ਪਾਣੀ।
ਚਲ ਵਧੀਆ, ਜੇ ਹੱਥ ਪੈਂਦਾ ਤੇ ਕੈਸ਼ ਹੀ ਲੈ ਲਓ।
ਉਹ ਇਹੀ ਤੇ ਗੱਲ ਆ ਨਾ, ਹੱਥ ਨਹੀਂ ਨਾ ਪੈਣ ਦਿਆ।
ਮੈਨੂੰ ਭਾਬੀ ਤੇਰੀ ਕਹਿਣ ਦੀ ਸੀ ਕਿ ਮੈਨੂੰ ਬੁਲਾਉਣ ਦੀ ਆ, ਕੰਮ ਆ ਕੋਈ।
ਹਾਂ ਭਾਜੀ, ਫੋਨ ਤੇ ਮੈਂ ਕੀਤਾ ਸੀ ਤੁਹਾਨੂੰ, ਭਾ- ਭਾਬੀ ਨੇ ਦੱਸਿਆ ਨਹੀਂ ਕੁਛ?
ਦੱਸਿਆ ਤਾਂ ਹੈਗਾ ਸੀ, ਕਹਿੰਦੀ ਆ ਕਿ ਪੈਸੇ ਚਾਹੀਦੇ ਸੀ ਥੋੜੇ ਜਿਹੇ।
ਹਾਂਜੀ ਭਾਜੀ, ਚਾਹੀਦੇ ਤੇ ਗਏ ਥੋੜੇ ਜਿਹੇ ਪੈਸੇ, ਜੇ ਮਿਲ ਜਾਂਦੇ ਤੇ ਮੈਂ ਵੀ ਫੋਨ ਲੈ ਲੈਂਦਾ।
ਅੱਛਾ, ਉਹ ਸੱਚ ਮੈਂ ਆਉਂਦਾ ਹੁਣ ਰਸਤੇ 'ਚ ਤੇ ਉਹ ਜੀਜਾ ਜੀ ਤੇਰੇ ਮਿਲੇ ਸੀ ਰਸਤੇ 'ਚ। ਵਾਹਵਾ ਚੰਗੇ ਬੰਦੇ ਆ ਨਾ ਵਿਚਾਰੇ।
ਉਹ ਤੇ ਬੜੇ ਸਾਊ ਬੰਦੇ ਆ, ਬੜੇ ਭੋਲੇ ਭਾਲੇ ਬੰਦੇ ਆ।
ਹੂੰ। ਤੇ ਉਹ ਸਾਈਕਲ ਤੇ ਘੁੰਮਦੇ ਰਹਿੰਦੇ ਯਾਰ ਵਿਚਾਰੇ, ਉਹਨਾਂ ਨੂੰ ਕੋਈ ਲੈ ਹੀ ਦੋ ਮੋਟਰਸਾਈਕਲ ਜੇ ਵਿਚਾਰੇ ਗਰੀਬ ਆ ਘਰੋਂ ਤੇ।
ਆਪੇ ਲੈ ਲੈਣਾ, ਅਸੀਂ ਠੇਕਾ ਚੁੱਕਿਆ ਉਹਨਾਂ ਦਾ।
ਸ਼ਰੀਫ ਬੰਦੇ ਆ, ਭੋਲੇ ਭਾਲੇ ਆ, ਤੇ ਚੱਲ ਜੇ ਘਰੋਂ ਮਾੜੇ ਆ ਤੇ ਥੋੜੀ ਹੈਲਪ ਕਰ ਦੋ ਉਹਨਾਂ ਦੀ।
ਤੇ ਇਹ 'ਚ ਭਾਜੀ ਮੈਂ ਹੈਲਪ ਕਾਹਦੀ ਕਰਾਂ? ਕਰੇ ਮਿਹਨਤ ਤੇ ਲੱਲੇ ਆਪੇ, ਮੈਂ ਠੇਕਾ ਲਈ ਉਹਨਾਂ ਦਾ।
ਬਸ ਇਹੀ ਗੱਲ ਆ ਨਾ, ਜਦੋਂ ਆਪਣੇ ਤੇ ਵਾਰੀ ਆਈ ਤੇ ਮੈਨੂੰ ਬੁਲਟ ਵੀ ਚਾਹੀਦਾ ਵਾ, ਮੈਂ ਫੋਨ ਵੀ ਲੈਣਾ ਦੋ ਲੱਖ ਵਾਲਾ, ਜਦ ਕਿ ਬਾਬਾ ਜੀ ਦੀ ਕਿਰਪਾ ਨਾਲ ਸਾਰਾ ਕੁਝ ਹੈਗਾ ਘਰ, ਆਪਣਾ ਕਾਰੋਬਾਰ ਹੈ, ਬਿਜ਼ਨਸ ਆ, ਅਸੀਂ ਇੰਨੀ ਸਮਰੱਥਾ ਰੱਖਦੇ ਆ ਕਿ ਅਸੀਂ ਲੈ ਸਕਦੇ ਆ, ਮੋਟਰਸਾਈਕਲ ਵੀ ਲੈ ਸਕਦੇ ਆ, ਆਈਫੋਨ ਵੀ ਲੈ ਸਕਦੇ ਆ।
ਉਹ ਭਾਜੀ ਛੱਡ ਦੋ ਗੱਲ, ਮੈਂ ਇੱਕ ਪੜ੍ਹਿਆ ਲਿਖਿਆ ਇਨਸਾਨ ਆ। ਤੁਹਾਨੂੰ ਪਤਾ ਮੇਰੇ ਮੰਮੀ ਡੈਡੀ ਨੇ ਕਿੰਨੇ ਪੈਸੇ ਲਾਏ ਮੇਰੀ ਪੜ੍ਹਾਈ ਤੇ? ਉਹ ਵੀ ਪੜ੍ਹ ਲਿਖ ਕੇ ਕੁਛ ਬਣ ਜਾਂਦਾ ਤੇ ਲੈ ਲੈਂਦਾ, ਤੇ ਜੇ ਤੁਸੀਂ ਇਹੋ ਜਿਹੇ ਲੱਭਣਾ ਸੀ ਤੇ ਕਿਤੇ ਹੋਰ ਵਿਆਹ ਲੈਂਦੇ ਇਹਨੂੰ।
ਬਸ ਇਹੋ ਗੱਲ ਦਾ ਤੇ ਰੌਲਾ ਨਾ, ਅੱਜ ਕੱਲ੍ਹ ਮਾਂ ਪਿਓ ਪੜ੍ਹਾ ਲੈਂਦੇ ਆ ਤੇ ਫਿਰ ਲਾਲਚ ਕਰ ਲੈਂਦੇ ਆ ਕਹੀਂ ਆਪਣੇ ਬੱਚੇ ਤੇ ਇੰਨੇ ਪੈਸੇ ਲਾਏ ਆ ਤੋ ਫਿਰ ਨੌਵਾਂ ਕੋ ਵਸੂਲਣਾ, ਨੌ ਦੇ ਘਰ ਬਾਰ ਉਹਦੇ ਖਾਨਦਾਨ ਕੋ ਵਸੂਲਣਾ ਨਹੀਂ। ਤੇ ਜਿਹੜੇ ਧੀਆਂ ਦੇ ਮਾਂ ਪਿਓ ਹੁੰਦੇ ਆ, ਉਹ ਨਹੀਂ ਆਪਣੀ ਧੀਆਂ ਦੇ ਪੜ੍ਹਾਉਣ ਦੇ ਪੈਸੇ ਲਾਉਂਦੇ? ਕਿੰਨਾ ਕੁ ਕਰਾਉਂਦੇ ਆ, ਪੜ੍ਹਾਉਂਦੇ ਆ, ਲਿਖਾਉਂਦੇ ਆ, ਕੋਰਸ ਕਰਾਉਂਦੇ ਆ, ਕੋਈ ਪਾਰਲਰ ਦਾ ਕੋਰਸ, ਕੋਈ ਸਿਲਾਈ ਦਾ ਕੋਰਸ ਕਰਾਉਂਦੇ, ਉਹ ਤੇ ਮੰਗਦੇ ਨਹੀਂ ਆ ਮੁੰਡੇ ਵਾਲਿਆਂ ਕੋਲ। ਕੁੜੀਆਂ ਜਿਹੜਾ ਕੰਮ ਕਰਦੀਆਂ ਅੱਜ ਕੱਲ੍ਹ, ਜੋਬ ਕਰਦੀਆਂ, ਉਹ ਵੀ ਘਰ ਹੀ ਲੈ ਕੇ ਆਉਂਦੀਆਂ। ਠੀਕ ਆ, ਮੈਂ ਤੈਨੂੰ ਦੇ ਦਿੰਦਾ ਪੈਸੇ, ਜਿੰਨੇ ਪੈਸੇ ਲੈਣੇ ਨਾ ਮੇਰੇ ਕੋਲ ਲੈ ਲਾ। ਅੱਗੋਂ ਹੋਰ ਵੀ ਜੋ ਜ਼ਰੂਰਤਾਂ ਕੋਈ ਹੋਣਗੀਆਂ ਨਾ, ਮੈਨੂੰ ਦੱਸ ਦਿਆ ਕਰੀ, ਮੈਂ ਉਹ ਵੀ ਪੂਰੀਆਂ ਕਰ ਦਿਆ ਕਰੂੰਗਾ। ਪਰ ਇੰਨਾ ਲਾਲਚ ਚੰਗਾ ਨਹੀਂ ਹੁੰਦਾ। ਜਾਂ ਤੇ ਅਸੀਂ ਦਿੰਨੇ ਆ ਨਾ ਆਪਣੀਆਂ ਭੈਣਾਂ ਨੂੰ, ਫੇਰ ਡਿਮਾਂਡ ਕਰੀ ਦੀ ਹੁੰਦੀ ਹੈ। ਆਪ ਉਹ ਵਿਚਾਰੇ ਜਿਨ੍ਹਾਂ ਨੂੰ ਜ਼ਰੂਰਤ ਹੈਗੀ ਆ, ਉਹਨਾਂ ਦੀ ਅਸੀਂ ਮਾੜੀ ਜਿਹੀ ਮਦਦ ਨਹੀਂ ਕਰਨ ਦੇ। ਉਹ ਸਾਈਕਲ ਤੇ ਮਿਹਨਤ ਮਜ਼ਦੂਰੀ ਕਰਨ ਦੇ, ਅਸੀਂ ਕਦੀ ਇਹ ਨਹੀਂ ਸੋਚਿਆ ਕਿ ਅਸੀਂ ਉਹਨਾਂ ਨੂੰ ਕੋਈ ਕੰਮ ਕਾਰ ਕਰਾ ਦਈਏ, ਉਹਨਾਂ ਨੂੰ ਮੋਟਰਸਾਈਕਲ ਲੈ ਦਈਏ। ਪੜ੍ਹ ਲਿਖ ਗਏ ਆਪਾਂ ਤੇ ਬਸ ਹੁਣ ਜਿੰਨੇ ਪੈਸੇ ਲਾਏ ਆ ਉਹ ਅਸੀਂ ਵਸੂਲਣੇ। ਛੱਡੋ ਲਾਲਚ, ਪੜ੍ਹੇ ਲਿਖੇ ਹੋ ਸਗੋਂ ਤੁਹਾਡਾ ਦਿਮਾਗ ਸਾਡੇ ਨਾਲੋਂ ਜ਼ਿਆਦਾ ਚੱਲਣਾ ਚਾਹੀਦਾ ਵਾ। ਅਸੀਂ ਤੇ ਅਨਪੜ੍ਹ ਆ, ਸਾਨੂੰ ਕੀ ਪਤਾ ਇਹ ਗੱਲ ਦਾ। ਸਕੂਲਾਂ ਕਾਲਜਾਂ ਵਿੱਚ ਇਹ ਥੋੜ੍ਹੀ ਪੜ੍ਹਾਉਂਦੇ ਆ ਕਿ ਲਾਲਚ ਕਰੋ ਜਾਂ ਜਿੰਨੇ ਪੈਸੇ ਲਾਏ ਆ ਤੁਸੀਂ ਤੇ ਉਹ ਜਾ ਕੇ ਬਾਅਦ ਚ ਪੂਰੇ ਕਰਨੇ ਆ। ਪੜ੍ਹ ਲਿਖ ਕੇ ਨੌਕਰੀਆਂ ਕਰੋ, ਬਿਜ਼ਨਸ ਕਰੋ, ਕਾਰੋਬਾਰ ਕਰੋ, ਖੁਦ ਵੀ ਕਮਾਓ, ਆਪਣੇ ਪਰਿਵਾਰ ਨੂੰ ਪਾਲੋ, ਮਾਂ ਪਿਓ ਨੂੰ ਸੁੱਖ ਦਿਓ। ਇਹ ਸਭ ਤੋਂ ਵੱਡਾ ਪਾਪ ਆ ਦਾਜ ਦਹੇਜ ਲੈਣਾ, ਲਾਲਚ ਕਰਨਾ। ਤੇਰੇ ਤੋਂ ਮੈਂ ਇਹ ਉਮੀਦ ਨਹੀਂ ਰੱਖੀ, ਇਸ ਕਰਕੇ ਮੈਂ ਵਿਆਹ ਹੀ ਆਪਣੀ ਭੈਣ ਨੂੰ ਤੇਰੇ ਨਾਲ ਕਿ ਮੁੰਡਾ ਪੜ੍ਹਿਆ ਲਿਖਿਆ ਵਾ, ਸਿਆਣਾ ਸੂਝਵਾਨ ਹੋਊਗਾ। ਅੱਜ ਕੱਲ੍ਹ ਹਰ ਕੋਈ ਮਾਂ ਪਿਓ ਇਸੇ ਕਰਕੇ ਪੜ੍ਹੇ ਲਿਖੇ ਮੁੰਡੇ ਲੱਭਦਾ ਵਾ ਕਿ ਸਿਆਣੇ ਹੋਣਗੇ, ਸਮਝਦਾਰ ਹੋਣਗੇ। ਜੇ ਸਾਰੇ ਪੜ੍ਹੇ ਲਿਖੇ ਇਦਾਂ ਦੇ ਹੋ ਜਾਣ ਤੇ ਫਿਰ ਤੇ ਧੀਆਂ ਦੀ ਜ਼ਿੰਦਗੀ ਤੇ ਰੁਲੀ ਪਈ ਆ, ਨਾਲ ਰੁਲ ਜਾਂਦੀ ਉਹ ਮਾਂ ਪਿਓ ਦੀ, ਜਿਹੜੇ ਸਾਰੀ ਉਮਰ ਦਾਜ ਦੇਣ 'ਚ ਲੱਗੇ ਰਹਿੰਦੇ ਆ। ਜਿੰਨਾ ਕਮਾਉਣਾ ਦਾਜ ਦੇ ਦਿਓ, ਜਿੰਨਾ ਕਮਾਉਣਾ ਦਾਜ ਦੇ ਦਿਓ। ਤੇ ਤੇਰੇ ਵਰਗੇ ਲਾਲਚੀਆਂ ਦੀ ਹੋਰ ਡਿਮਾਂਡਾਂ ਵਧੀ ਜਾਂਦੀਆਂ।
ਬਸ ਕਰੋ ਭਾਜੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਤੁਸੀਂ ਤੇ ਮੇਰੀ ਅੱਖਾਂ ਖੋਲਤੀਆਂ। ਸਗੋਂ ਮੈਂ ਪੜ੍ਹਿਆ ਲਿਖਿਆ, ਚੰਗੀ ਨੌਕਰੀ ਵੀ ਕਰਦਾ ਪਿਆ ਵਾਂ, ਬਾਬਾ ਜੀ ਨੇ ਸਾਰਾ ਕੁਝ ਦਿੱਤਾ, ਫਿਰ ਵੀ ਪਤਾ ਨਹੀਂ ਮੈਂ ਇੰਨਾ ਲਾਲਚ ਕਿਉਂ ਕਰਨ ਦਿਆ ਸੀ। ਚਲੋ ਮੈਂ ਆਪਣੀ ਭੈਣਾਂ ਨੂੰ ਦਾਜ ਤੇ ਨਹੀਂ ਦੇਣਾ, ਦਾਜ ਦੇਣਾ ਇੱਕ ਕਾਨੂੰਨ ਦੇ ਖਿਲਾਫ ਹੈਗਾ, ਪਰ ਮੈਂ ਉਹਨਾਂ ਦੀ ਮਦਦ ਜ਼ਰੂਰ ਕਰਾਂਗਾ। ਜੋ ਉਹਨਾਂ ਨੂੰ ਮਦਦ ਹੋਏਗੀ, ਜਿਸ ਚੀਜ਼ ਦੀ ਲੋੜ ਹੋਏਗੀ, ਮੈਂ ਉਹਨਾਂ ਨੂੰ ਜ਼ਰੂਰ ਦੇਵਾਂਗਾ। ਤੁਸੀਂ ਤੇ ਮੇਰੀਆਂ ਭਾਜੀ ਅੱਖਾਂ ਹੀ ਖੋਲਤੀਆਂ।
ਪੱਕੀ ਗੱਲ ਹੈ?
ਹਾਂਜੀ ਭਾਜੀ, ਅੱਗੇ ਤੋਂ ਮੈਂ ਲਾਲਚ ਕਦੀ ਨਹੀਂ ਕਰਾਂਗਾ।
ਲਾਲਚ ਬੁਰੀ ਬਲਾ ਆ। ਜਿੰਨਾ ਹੀ ਲਾਲਚ ਕਰੀ ਜਾਵਾਂਗੇ ਨਾ, ਸਾਡਾ ਲਾਲਚ ਹੋਰ ਵਧੀ ਜਾਊਗਾ। ਭੈਣ ਭਰਾ ਕੋ ਮੰਗੋ, ਹੈਲਪ ਮੰਗੋ, ਪਰ ਉਦੋਂ ਮੰਗੋ ਜਦੋਂ ਸਾਨੂੰ ਲੋੜ ਆ, ਸਾਨੂੰ ਕੋਈ ਮਜਬੂਰੀ ਆ। ਇਹ ਥੋੜੀ ਸਾਡੇ ਘਰ ਸਾਰਾ ਕੁਝ ਹੈਗਾ ਵਾ ਤਾਂ ਅਸੀਂ ਲਾਲਚ ਕਰਕੇ ਉਹਨਾਂ ਕੋ ਮੰਗੀ ਜਾਈਏ। ਜੇ ਕੋਈ ਕਰਦਾ ਵਾ ਆਪਣੇ ਘਰ ਬਾਰ, ਉਹ ਆਪਣੀ ਮਿਹਨਤ ਦੀ ਕਮਾਈ ਖਾਂਦਾ ਵਾ।
ਭਾਜੀ ਠੀਕ ਹੈ ਭਾਜੀ।
ਜਿੰਨੀ ਹੀ ਮਿਹਨਤ ਕਰਾਂਗੇ, ਓਨੇ ਹੀ ਸਾਡੇ ਕੋਲ ਸੁੱਖ ਹੋਣਗੇ। ਮਿਹਨਤ ਕਰਨੀ ਚਾਹੀਦੀ ਹੈ। ਚੰਗਾ ਹੋਇਆ ਤੇਰੀਆਂ ਅੱਖਾਂ ਖੁੱਲ ਗਈਆਂ ਵਾ, ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗੱਲ ਨਾ ਹੋਵੇ, ਠੀਕ ਆ?
ਠੀਕ ਹੈ ਭਾਜੀ, ਤੁਸੀਂ ਆਣ ਕੇ ਨਾ ਬਿਲਕੁਲ ਮੇਰੇ ਦਿਲ ਦਾ ਬੋਝ ਹਲਕਾ ਕਰਤਾ। ਅਸੀਂ ਦਸ ਪੰਦਰਾਂ ਦਿਨ ਤੋਂ ਹੋ ਗਏ ਇੱਕੋ ਗੱਲ ਤੇ ਅੜੇ ਸੀ, ਲੜਨ ਦੇ ਸੀ, ਰੋਟੀ ਪਾਣੀ ਛੱਡੀ ਸੀ। ਮੈਂ
ਹੁਣ ਕੋਈ ਲੜਾਈ ਨਹੀਂ ਪਾਉਣੀ।
ਠੀਕ ਹੈ ਭਾਜੀ।
ਤੇ ਲੈਦਾ ਫੋਨ ਮੈਂ ਚਾਹੀਦਾ ਆਈਫੋਨ?
ਨਹੀਂ ਭਾਜੀ, ਹੁਣ ਮੈਂ ਆਪਣੇ ਪੈਸਿਆਂ ਤੋਂ ਹੀ ਲਵਾਂਗਾ। ਹੁਣ ਮੈਨੂੰ ਸਮਝ ਲੱਗ ਗਈ ਆ ਕਿ ਲਾਲਚ ਨਹੀਂ ਕਰਨਾ।
ਕੋਈ ਵੀ ਸ਼ੌਂਕ ਰੱਖਣੇ ਆ ਨਾ, ਆਪਣੀ ਮਿਹਨਤ ਦੀ ਕਮਾਈ ਦੇ ਰੱਖਣੇ ਆ। ਜੇ ਵੱਡੇ ਆ ਸ਼ੌਂਕ ਤੇ ਓਨੀ ਮਿਹਨਤ ਜ਼ਿਆਦਾ ਕਰਨੀ ਹੈ, ਤੇ ਜੇ ਨਹੀਂ ਤੇ ਜਿੰਨਾ ਸਾਡੇ ਕੋਲ ਹੈਗਾ ਨਾ, ਓਨੇ ਕੀ ਸ਼ੌਂਕ ਰੱਖਣੇ ਆ। ਜ਼ਿਆਦਾ ਸ਼ੌਂਕ ਰੱਖਣ ਦੀ ਵੀ ਕੋਈ ਲੋੜ ਨਹੀਂ। ਠੀਕ ਹੈ?
ਠੀਕ ਠੀਕ ਹੈ ਭਾਜੀ।
ਚਲੋ ਹੁਣ ਮੈਨੂੰ ਪਿਆਓ ਚਾਹ ਪਾਣੀ ਤੇ ਮੈਂ ਜਾਵਾਂਗਾ। ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਠੀਕ ਹੋਵੋਗੇ। ਅੱਜ ਦੀ ਵੀਡੀਓ ਅਸੀਂ ਬਣਾਈ ਆ ਲਾਲਚ ਬੁਰੀ ਬਲਾ। ਜਿਵੇਂ ਅਕਸਰ ਦੇਖਿਆ ਆਪਾਂ ਸਮਾਜ ਦੇ ਵਿੱਚ ਕਿ ਲੋਕੀ ਜਦੋਂ ਪੜ੍ਹੇ ਲਿਖੇ ਹੁੰਦੇ ਆ, ਵਿਆਹ ਹੋ ਜਾਂਦਾ ਉਹਨਾਂ ਦਾ, ਤੇ ਉਹ ਲਾਲਚ ਕਰਦੇ ਆ, ਜਿਵੇਂ ਅਸੀਂ ਵੀਡੀਓ ਵਿੱਚ ਵਿਖਾਇਆ ਵਾ ਕਿ ਆਪਣੇ ਸਹੁਰਿਆਂ ਕੋਲੋਂ ਕੁਛ ਲੈਣਾ ਵਾ, ਫੋਨ ਲੈਣਾ ਵਾ, ਮੋਟਰਸਾਈਕਲ ਲੈਣਾ ਵਾ। ਇਦਾਂ ਸਾਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਜੇ ਬਾਬਾ ਜੀ ਨੇ ਸਾਨੂੰ ਕਿਰਪਾ ਕੀਤੀ ਆ, ਅਸੀਂ ਪੜ੍ਹੇ ਲਿਖੇ ਆ, ਨੌਕਰੀ ਮਿਲੀ ਆ, ਤੇ ਸਾਨੂੰ ਸਾਡੀ ਮਿਹਨਤ ਦੀ ਕਮਾਈ ਕਰਨੀ ਚਾਹੀਦੀ ਆ, ਨਾ ਕਿ ਕਿਸੇ ਦੀ ਕਮਾਈ ਤੇ ਆਸ ਰੱਖਣੀ ਚਾਹੀਦੀ ਆ। ਵੀਡੀਓ ਵਿੱਚ ਅਸੀਂ ਇਹੋ ਦੱਸਣ ਦੀ ਕੋਸ਼ਿਸ਼ ਕੀਤੀ ਆ। ਜੇ ਸਾਡੀ ਵੀਡੀਓ ਦੇ ਨਾਲ ਚੰਗਾ ਮੈਸੇਜ ਆਉਂਦਾ ਵਾ, ਜੇ ਥੋੜਾ ਜਿਹਾ ਵੀ ਸੁਧਾਰ ਹੁੰਦਾ ਵਾ, ਤੇ ਅਸੀਂ ਸੋਚਾਂਗੇ ਸਾਡੀ ਵੀਡੀਓ ਬਣਾਉਣ ਦਾ ਮਕਸਦ ਸਫਲ ਹੋ ਗਿਆ, ਸਾਡੀ ਮਿਹਨਤ ਦਾ ਜਿਹੜਾ ਫਲ ਸਾਨੂੰ ਮਿਲ ਗਿਆ ਵਾ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ, ਤਾਂ ਕਿ ਸਾਡਾ ਹੌਸਲਾ ਅਫਜ਼ਾਈ ਬਣੀ ਰਵੇ, ਹੌਸਲਾ ਮਿਲਦਾ ਰਹਿੰਦਾ ਸਾਨੂੰ, ਮੋਟੀਵੇਸ਼ਨ ਮਿਲਦੀ ਆ ਤੇ ਅਸੀਂ ਵਧੀਆ ਵਧੀਆ ਕੰਮ ਕਰਨ ਦਾ ਹੋਰ ਚਾਅ ਆਉਂਦਾ ਸਾਨੂੰ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਸਾਡੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹੀਆਂ ਹਨ। ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕਣ। ਆਪਣੇ ਆਲੇ ਦੁਆਲੇ ਨੂੰ ਰੱਖੋ ਸਾਫ਼ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਸਤਿ ਸ੍ਰੀ ਅਕਾਲ।